ਹਾਂਜੀ ਬਾਪੂ ਜੀ, ਤੁਹਾਡਾ ਤੇ ਤੁਹਾਡੇ ਪਿੰਡ ਦਾ ਨਾਮ ਜੀ?
ਨਾਂ ਸਾਡੇ ਪਿੰਡ ਦਾ ਰਾਮੂ ਵਾਲਾ।
ਤੁਹਾਡਾ ਨਾਮ ਜੀ?
ਕਰਤਾਰ ਸਿੰਘ।
ਕੀ ਹੈ ਤੁਹਾਡੇ ਇਹ ਜਗ੍ਹਾ ਦਾ ਮਸਲਾ ਜਾਂ ਕੀ ਮਸਲਾ ਜੀ?
ਇਹ ਜਨਾਬ ਪੈਸੇ ਮੇਰੇ ਕੋਲ ਲੈ ਗਿਆ, ਇਹਨੂੰ ਚਾਲੀ ਸਾਲ ਹੋ ਗਏ ਆ ਗਿਆ ਨੂੰ, ਤੇ ਹੁਣ ਆਣ ਕੇ ਸਾਨੂੰ ਤੰਗ ਕਰਨ ਡਿਆ।
ਕੌਣ ਲੈ ਗਿਆ ਪੈਸਾ?
ਨਰਾਇਣ ਸਿੰਘ।
ਕੀ ਲੱਗਦਾ ਤੁਹਾਡਾ?
ਮੇਰਾ ਛੋਟਾ ਭਰਾ ਹੈ।
ਹਾਂਜੀ। ਕੀ ਕੀਤਾ ਕੀ ਉਹਨੇ?
ਹੁਣ ਇਹ ਆਣ ਕੇ ਫੇਰ ਆਣ ਕੇ ਅੰਦਰ ਮੁੱਕੀ ਕਰਦਾ, ਆਣ ਕੇ ਨਾਲ ਆਪਣਾ ਜਵਾਈ ਵੀ ਲੈ ਆਉਂਦਾ, ਦੋਹਤਾ ਵੀ ਲੈ ਆਉਂਦਾ, ਤੇ ਮੁੰਡੇ ਦੇ ਗਲ ਆਣ ਕੇ ਪੈ ਗਿਆ। ਮੈਂ ਤੇ ਇਕੱਲਾ ਆਦਮੀ ਆ, ਮੇਰੇ ਕੋਲ ਦੇ ਲਿਆ ਨਾਲ ਦੋ, ਇੱਕ ਇਹਦਾ ਜਵਾਈ ਤੇ ਇੱਕ ਇਹਦਾ ਦੋਹਤਾ ਤੇ ਦੂਜਾ ਇਹ ਆਪ ਤੇ ਇੱਕ ਇਹਦਾ ਮੁੰਡਾ ਜਿਹੜਾ ਪਾਸਟਰ ਆ।
ਕੀ ਕਾਰਨ ਕੀ ਹੈ ਲੜਾਈ ਦਾ?
ਲੜਾਈ ਦਾ ਕਾਰਨ ਇਹ ਆ ਕਿ ਇਹ ਮੇਰੇ ਕੋਲ ਪੈਸੇ ਲੈ ਗਿਆ, ਮੈਂ ਨਾ ਪੈਸੇ ਦਿੰਦਾ ਨਾ ਜਗ੍ਹਾ ਦਿੰਦਾ।
ਕਿੰਨੇ ਸਾਲ ਹੋ ਗਏ ਪੈਸੇ ਖੜਾ ਤੁਹਾਡੇ ਕੋਲ?
ਮੈਨੂੰ ਤੇ ਇਹਨੂੰ ਹੋ ਗਿਆ ਚਾਲੀ ਸਾਲ, ਤੀਹ ਸਾਲ, ਪੈਂਤੀ ਸਾਲ ਹੋ ਗਏ।
ਨਹੀਂ, ਪੈਂਤੀ ਸਾਲ।
ਤੇ ਹੁਣ ਕੀ ਕਹਿੰਦਾ ਕੀ ਹੁਣ?
ਹੁਣ ਕਹਿੰਦਾ ਆਂਦਾ ਮੈਂ ਜਗ੍ਹਾ ਵੀ ਲੈਣੀ ਆ, ਪੈਸੇ ਵੀ ਨਹੀਂ ਦੇਣੇ।
ਤੇ ਰਜਿਸਟਰੀ ਕਿਹਦੇ ਨਾਂ ਤੇ ਜਗ੍ਹਾ ਦੀ?
ਜੀਐਸਟੀ ਮੇਰੇ ਨਾਂ ਤੇ ਆ ਜੀ।
ਹਾਂਜੀ, ਕੋਈ ਥਾਣੇ ਕੋ ਰਿਪੋਰਟ ਦਿੱਤੀ ਇਹਦੇ?
ਥਾਣੇ ਮੈਂ ਦਿੱਤੀ ਆ ਦੋ ਤਿੰਨ, ਕਈ ਵਾਰੀ ਗਏ ਆ ਤੇ ਥਾਣੇ ਵਾਲੇ ਤੇ ਆਉਂਦੇ ਨਹੀਂ ਗੇ ਇੱਥੇ।
ਕਿਹੜੇ ਥਾਣੇ ਦਿੱਤੀ ਰਿਪੋਰਟ?
ਆ ਖਾਸੇ ਚੌਂਕੀ ਜੀ।
ਕਿਹਨੂੰ ਦਿੱਤੀ ਹੈ, ਕਿਹਦੇ ਕੋਲ ਦਰਖਾਸਤ ਤੁਹਾਡੀ?
ਦਰਖਾਸਤ ਸਕੱਤਰ।
ਹਾਂਜੀ, ਕੋਈ ਕਾਰਵਾਈ ਕੀਤੀ ਉਹਨੇ ਕਿ?
ਨਹੀਂ ਜੀ,
ਕਾਰਵਾਈ ਸਾਡੇ ਨਾਲ ਕੋਈ ਨਹੀਂ ਕੀਤੀ ਉਹਨੇ।
ਕਿੰਨਾ ਚਿਰ ਹੋ ਗਿਆ ਦਰਖਾਸਤ ਦਿੱਤੇ?
ਡੇਢ ਮਹੀਨੇ।
ਡੇਢ ਕੁ ਮਹੀਨਾ ਹੋ ਗਿਆ।
ਹਾਂਜੀ, ਕੀ ਮੰਗ ਕੀ ਕਰਦੇ ਤੁਸੀਂ ਹੁਣ?
ਮੰਗ ਅਸੀਂ ਇਨਸਾਫ ਹੀ ਮੰਗਦੇ ਆ ਵੀ ਸਾਡੀ ਜਗ੍ਹਾ ਜਿਹੜੀ ਆ ਸਾਨੂੰ ਮਿਲ ਜੇ ਤੇ ਸਾਡੇ ਨਾਲ ਧੱਕਾ ਨਾ ਹੋਵੇ, ਆਉਣ ਆਉਣ ਪੈਂਦਾ ਸਾਨੂੰ ਐਵੇਂ, ਤੇ ਸਾਡਾ ਕੋਈ ਨੁਕਸਾਨ ਹੀ ਕਰ ਦਿੱਤਾ ਤੇ ਫੇਰ ਕੌਣ ਹੋਊਗਾ, ਸਾਨੂੰ ਵੇਖੂ ਕੋਈ। ਇਹ ਰਾਤ ਨੂੰ ਆਣ ਕੇ ਸ਼ਰਾਬ ਪੀਂਦਾ ਮਹਾਰਾਜ, ਨਾਲੇ ਸਾਨੂੰ ਪੈਂਦਾ ਆਣ ਕੇ ਤੇ ਇੱਥੇ ਮੁੰਡੇ ਲਿਆਉਂਦਾ ਨਾਲ, ਤੇ ਸਾਨੂੰ ਇਹਦੇ ਕੋਲ ਬੜਾ ਖਤਰਾ ਆ।
ਹਾਂਜੀ ਭਾਈ, ਕੀ ਨਾਮ ਕੀ ਤੁਹਾਡਾ ਜੀ?
ਅਹ ਸੰਤੋਖ ਸਿੰਘ ਜੀ।
ਕੀ ਪਿੰਡ ਕਿਹੜਾ?
ਰਾਮੂਵਾਲ।
ਕੀ ਮਸਲਾ ਹੈ ਤੁਹਾਡਾ?
ਮਸਲਾ ਵੇਖੋ ਜੀ, ਸਾਡਾ ਜਿਹੜਾ ਇੱਥੋਂ ਚਾਚਾ ਪੈਂਤੀ ਸਾਲ ਹੋ ਗਏ ਗਏ ਨੂੰ ਇੱਥੋਂ ਨੂੰ, ਫੇਰ ਆਣ ਕੇ ਅਸੀਂ ਜ਼ਿਮੀਂਦਾਰਾਂ ਕੋਲ ਜਗ੍ਹਾ ਲੈ ਲਈ ਆ, ਉਹਨਾਂ ਰਜਿਸਟਰੀ ਸਾਡੇ ਨਾਂ ਕਰ ਦਿੱਤੀ, ਉਹਨਾਂ ਕੋਲ ਪੈਸੇ ਦੇ ਕੇ ਜਗ੍ਹਾ ਲੈ ਲਈ ਆ। ਇਹ ਫੇਰ ਆਣ ਕੇ ਦੁਬਾਰੇ ਪੈਂਤੀ ਸਾਲਾਂ ਬਾਅਦ ਕਬਜ਼ਾ ਕਰਨ ਡਿਆ ਆਣ ਕੇ ਫੇਰ ਨਜਾਇਜ਼ ਹੀ। ਕਦੀ ਸਾਨੂੰ ਬੰਦੇ ਪਵਾ ਦਿੰਦਾ ਵਾ, ਉਦਣ ਇਹਨੇ ਦਸ ਬੰਦੇ ਲਿਆ ਕੇ ਸਾਡੇ ਗਲ ਪਵਾਤੇ ਰਾਤ। ਇੱਕ ਮੇਰੇ ਕੋਲ ਬੇਟਾ ਸੀ, ਉਹਨੂੰ ਵੀ ਨਹੀਂ ਵੇਖਿਆ ਇਹਨਾਂ ਨੇ, ਉਹਨੂੰ ਵੀ ਇਹ ਵਿੱਚ ਧੱਕਾ ਮੁੱਕੀ ਕਰਕੇ ਆ।
ਨਾਂ ਕੀ ਉਹਨਾਂ ਦਾ?
ਨਰਿੰਜਨ ਸਿੰਘ, ਬੇਟੇ ਦਾ ਨਾਂ ਉਹਨਾਂ ਦਾ ਲੱਡੂ ਸਿੰਘ, ਨਾਲ ਉਹਨਾਂ ਦੇ ਪ੍ਰਾਹੁਣੇ ਦਾ ਨਾਂ ਕੁਲਦੀਪ ਸਿੰਘ ਤੇ ਜਿਹੜਾ ਉਹਨਾਂ ਦਾ ਇੱਕ ਨਾਲ ਮੁੰਡਾ ਸੀ ਉਹਦਾ ਨਾਂ ਸੀ ਅਹ ਰਿਸ਼ੀ।
ਕੋਈ ਥਾਣੇ ਕੋਈ ਕੰਪਲੇਂਟ ਕੀਤੀ ਹੈ ਜੀ?
ਬੜੀਆਂ ਕੰਪਲੇਂਟਾਂ ਭਾਜੀ, ਇੱਕ ਨਹੀਂ।
ਠੀਕ ਹੈ, ਉਹਨਾਂ ਨੇ ਬਿਠਾਇਆ ਤੁਹਾਨੂੰ ਆਪਸ ਦੋਨਾਂ ਪਾਰਟੀ?
ਨਾ ਜੀ ਨਾ, ਉਹ ਇੱਥੋਂ ਤੱਕ ਪਹੁੰਚੇ ਨੇ। ਉਹਨਾਂ ਨੇ ਪਿੰਡੋਂ ਕੋਈ ਫੋਨ ਕਰ ਦਿੰਦਾ, ਮਨਾ ਕਰ ਦਿੰਦਾ ਵਾ, ਆਉਂਦੇ ਨਹੀਂ ਇੱਥੋਂ ਤੱਕ ਉਹ।
ਹਾਂਜੀ।
ਭਾਜੀ, ਜਿਹੜੀ ਆਪਾਂ ਰਜਿਸਟਰੀ ਬਣਾਈ ਆ ਉਹਨੂੰ ਉਹ ਜਾਲੀ ਦੱਸਣ ਡਿਆ ਵਾ, ਅਹ ਸਰਕਾਰੀ ਕਾਗਜ਼ਾਂ ਨੂੰ ਚੈਲੰਜ ਦੇਣ ਡਿਆ ਵੀ ਆਂਦਾ ਤੁਸੀਂ ਜਾਲੀ ਬਣਾਈ ਆ। ਸਾਡੇ ਦੋਵਾਂ ਦੇ ਕਾਗਜ਼ ਵੇਖੇ ਜਾਣ, ਜਿਹੜਾ ਅਸਲੀ ਹੋਊਗਾ ਸਾਹਮਣੇ ਆ ਜਾਊਗਾ, ਪਰ ਇਨਸਾਫ ਕੀਤਾ ਜਾਵੇ ਸਾਡੇ ਨਾਲ।
ਕੀ ਮੰਗ ਕੀ ਕਰਦੇ ਤੁਸੀਂ ਹੁਣ?
ਮੰਗ ਇਹੋ ਕਰਦੇ ਵੀ ਸਾਡੀ ਜਿਹੜੀ ਜਗ੍ਹਾ ਸਾਨੂੰ ਮਿਲ ਜੇ।
ਹਾਂਜੀ ਭਾਈ, ਤੁਹਾਡਾ ਤੇ ਪਿੰਡ ਦਾ ਨਾਮ ਜੀ?
ਪਿੰਡ ਰਾਮੂਵਾਲ।
ਆਹ ਜਿਹੜੀ ਤੁਸੀਂ ਜਗ੍ਹਾ ਵੇਚੀ ਹੈ ਕਰਤਾਰ ਸਿੰਘ ਨੂੰ, ਉਹਦਾ ਕੀ ਮਸਲਾ ਕੀ ਹੈ ਜੀ?
ਉਹਦਾ ਮਸਲਾ ਇਹ ਹੈ ਵੀ ਝਗੜਾ ਉਹਨਾਂ ਦਾ, ਸਾਡੀ ਜਗ੍ਹਾ ਵਾ ਤੇ ਅਸੀਂ ਇਹਨਾਂ ਨੂੰ ਕਰਤਾਰ ਨੂੰ ਵੇਚਤੀ ਆ। ਇਹਨਾਂ ਦਾ ਜਿਹੜਾ ਚਾਚਾ ਵਾ ਤੇ ਉਹ ਆ ਕੇ ਧੱਕੇਸ਼ਾਹੀ ਕਰਦਾ ਉਹਨਾਂ ਦੇ ਨਾਲ। ਸਾਡੇ ਨਾਲ ਤਾਂ ਕੋਈ ਗੱਲ ਨਹੀਂ ਇਹ ਕੀਤੀ ਉਹਦੇ ਨਾਲ ਕਿ ਸਾਡੇ ਨਾਲ ਗੱਲ ਕਰੇ ਆ ਕੇ, ਜਿਨ੍ਹਾਂ ਦੀ ਜਗ੍ਹਾ ਉਹਨਾਂ ਨਾਲ ਕੋਈ ਗੱਲ ਨਹੀਂ ਕਰਦਾ ਤੇ ਇਹਨਾਂ ਦੇ ਗੱਲ ਪੈਂਦਾ ਆ ਕੇ।
ਰਜਿਸਟਰੀ ਤੁਸੀਂ ਇਹਨਾਂ ਦੇ ਨਾਮ ਕੀਤੀ?
ਹਾਂਜੀ ਹਾਂਜੀ, ਰਜਿਸਟਰੀ ਇਹਨਾਂ ਦੇ ਨਾਂ ਤੇ ਕੀਤੀ ਹੈ, ਕਰਤਾਰ ਸਿੰਘ ਦੇ ਨਾਂ ਤੇ।
ਉਹਨਾਂ ਦਾ ਕਹਿਣਾ ਜੀ ਵੀ ਇਹਨਾਂ ਨੇ ਕਾਗਜ਼ ਜਾਲੀ ਬਣਾਏ ਜੀ।
ਹਾਂਜੀ ਹਾਂਜੀ, ਉਹਨਾਂ ਦੇ ਕਾਗਜ਼ ਜਾਲੀ, ਸਾਡੇ ਕੋਲ ਅਸਲੀ ਪ੍ਰੂਫ ਹੈਗੇ ਸਾਰੇ ਤੇ ਉਹਨਾਂ ਦੇ ਕਾਗਜ਼ ਜਾਲੀ ਹੈ। ਹਾਂਜੀ, ਕਾਗਜ਼ਾਂ ਦੀ ਜਾਂਚ ਕੀਤੀ ਜਾਵੇ ਉਹਨਾਂ ਦੇ ਕਾਗਜ਼ਾਂ ਦੀ, ਜੇ ਉਹਨਾਂ ਦੇ ਡੁਪਲੀਕੇਟ ਹੋਣਗੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਈ, ਤੁਹਾਡਾ ਨਾਮ ਜੀ?
ਮੇਰਾ ਨਾਮ ਪਾਸਟਰ ਵਿਕਰਮਜੀਤ ਸਿੰਘ ਰੰਧਾਵਾ।
ਜਿਹੜੇ ਪਿੰਡ ਰਾਮੂ ਦਾ ਰਾਮੂਵਾਲ ਵੱਲੋਂ ਜਿਹੜੇ ਵੀ ਤੁਹਾਡਾ ਕੋਈ ਪਲਾਟ ਦਾ ਮਸਲਾ ਵਾ, ਉਹ ਕੀ ਚ- ਮਸਲਾ?
ਮਸਲਾ ਇਹ ਹੈ ਜੀ, ਉਹ ਜਗ੍ਹਾ ਸਾਡੀ ਹੈ ਜੀ ਤੇ ਸਾਡੇ ਤਾਇਆ ਜੀ ਨੇ ਗਲਤ ਡਾਕੂਮੈਂਟਸ ਬਣਾ ਲਏ ਉਹਦੇ ਰਜਿਸਟਰੀ। ਇੱਕ ਉੱਥੇ ਜਸਵੀਰ ਸਿੰਘ ਹੈ, ਉਹਨਾਂ ਨੇ ਗਲਤ ਕਰਕੇ ਦੇ ਦਿੱਤੀ ਤੇ ਜਸਵੀਰ ਸਿੰਘ ਵੀ ਹੁਣ ਵਿੱਚ ਮਾਲਕ ਬਣਿਆ ਫਿਰਦਾ। ਉਹਨਾਂ ਨੇ ਪਰਸੋਂ ਮੈਨੂੰ ਫੋਨ ਕੀਤਾ ਜੀ, ਧਮਕੀਆਂ ਲਾਈਆਂ, ਮੈਂ ਇੱਥੇ ਤੂੜੀ ਸੁੱਟ ਲੈਣੀ ਆ, ਪ- ਕੰਧਾਂ ਢਾਹ ਦੇਣੀਆਂ, ਡੰਗਰ ਬੰਨ੍ਹ ਲੈਣੇ ਆ। ਇਹ ਜਸਵੀਰ ਸਿੰਘ ਸਰਦਾਰ ਜਸਬਾਰਾ ਸਿੰਘ ਜ- ਦਰਬਾਰਾ ਸਿੰਘ ਜੀ ਦਾ ਬੇਟਾ ਹੈ।
ਤੇ ਕੀ ਉਹ ਕਹਿੰਦੇ ਵੀ ਤੁਸੀਂ ਗਲਤ ਕਾਗਜ਼ ਬਣਾਏ ਆ, ਤੁਹਾਡੇ ਤੇ ਇਲਜ਼ਾਮ ਲਗਾ ਰਹੇ।
ਵੇਖੋ ਜੀ, ਇਲਜ਼ਾਮ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਉਹਨਾਂ ਦੇ ਕਾਗਜ਼ਾਂ ਦਾ ਤੇ ਸਾਡੇ ਕਾਗਜ਼ਾਂ ਦਾ। ਜਿਹੜਾ ਜਿਹਦੇ ਕਾਗਜ਼ ਸਹੀ ਹੋਣਗੇ, ਜਿਹੜਾ ਮਾਲਕ ਜੱਜ ਸਾਹਿਬ ਮਾਲਕ ਠਹਿਰਾਉਣਗੇ, ਆਦਰ ਦੇ ਯੋਗ ਜੱਜ ਸਾਹਿਬ ਮਾਲਕ ਜਿਹਨੂੰ ਠਹਿਰਾਉਣਗੇ, ਉਹਨੂੰ ਜਗ੍ਹਾ ਮਿਲ ਜੇਗੀ। ਇਹ ਸਾਡੇ ਨਾਲ ਆ ਕੇ ਲੜਾਈਆਂ ਕਰਦੇ ਆ। ਵੀਰਵਾਰ ਦੀ ਗੱਲ ਆ, ਸਾਡੇ ਘਰ ਆ ਕੇ ਪੈ ਗਏ। ਉਦੋਂ ਦੀ ਅਸੀਂ ਰਿਪੋਰਟ ਵੀ ਲਿਖਾਈ ਆ, ਮੰਮੀ ਜੀ ਨੂੰ ਸੱਟ ਲੱਗ ਗਈ ਆ ਉਦੋਂ ਬੜੀ ਲੱਕ ਦੇ ਵਿੱਚ, ਉਦੋਂ ਦੀ ਅਸੀਂ ਰਿਪੋਰਟ ਲਿਖਾਈ ਆ ਚੰਡੀਗੜ੍ਹ।
ਉਹਨਾਂ ਨੇ ਕਿਹਾ ਵੀ ਤੁਸੀਂ ਮੁੰਡੇ ਲੈ ਕੇ ਉਹਨਾਂ ਦੇ ਹੱਥੀਂ ਵੀ ਪਏ ਜਾ ਕੇ ਕਿਤੇ।
ਨਹੀਂ, ਕੋਈ ਮੁੰਡੇ ਲੈ ਕੇ ਹੱਥੀ ਨਹੀਂ ਪਏ। ਉਹ ਸਾਡੇ ਘਰ ਆਇਆ ਜੀ, ਉਹ ਸਾਡੇ ਘਰ ਆਇਆ ਸੰਤੋਖ ਸਿੰਘ, ਉਹਨੇ ਡਾਂਗਾ ਲੈ ਕੇ ਆਏ, ਮੇਰੇ ਡਾਂਗਾ ਮਾਰਨੀਆਂ ਚਾਹੀਆਂ। ਮੈਂ ਪਾਸਟਰ ਬੰਦਾ ਆ, ਮੇਰੇ ਆ ਕੇ ਅਤਿਆਚਾਰ ਕਰਦੇ ਆ, ਮੇਰੇ ਘਰ ਦੇ ਵਿੱਚ ਆ ਕੇ ਮੇਰੀ ਬੇਅਦਬੀ ਕਰਦੇ ਆ। ਮੇਰੀ ਵਾਈਫ ਹੀ, ਮੇਰੇ ਮੰਮੀ ਜੀ ਹੀ, ਮੰਮੀ ਜੀ ਦੇ ਸੱਟ ਲੱਗ ਗਈ ਉਦੋਂ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਤੁਸੀਂ ਵੀ ਚਾਲੀ ਸਾਲ ਪਹਿਲਾਂ ਹੀ ਤੁਹਾਡੇ ਕੋਲ ਉਹਨਾਂ ਨੇ ਕੋਈ ਪੈਸੇ ਦੇ ਕੇ ਤੇ ਜਗ੍ਹਾ ਦੇ ਪੈਸੇ ਤੁਸੀਂ ਉਹਨਾਂ ਕੋਲ ਲੈ ਕੇ ਤੇ ਜਗ੍ਹਾ ਛੱਡ ਕੇ ਆ ਗਏ ਸੀ ਉੱਥੋਂ।
ਕੋਈ ਨਹੀਂ, ਸਬੂਤ ਲਿਆਉਣ, ਸਬੂਤ ਲਿਆਉਣ, ਜੱਜ ਸਾਹਿਬ ਉਹਦੇ ਸਾਹਮਣੇ ਪੇਸ਼ ਹੋਣ, ਸਬੂਤ ਲਿਆਉਣ, ਆਪਣੇ ਸਬੂਤ ਲਿਆਉਣ ਤੇ ਅਸੀਂ ਉਹਨਾਂ ਦੇ ਪੈਸੇ ਦੇਣ ਦੇ ਹੱਕਦਾਰ ਹਾਂ। ਵੇਖੋ ਜੀ, ਅਸੀਂ ਤੁਹਾਡੇ ਕੋਲ ਕੋਈ ਚੀਜ਼ ਲਈ ਨਹੀਂ ਆ। ਜੇ ਜੇ ਚਾਲੀ ਸਾਲ ਪਹਿਲਾਂ ਦੀ ਜ਼ਮੀਨ ਪਈ ਆ ਉੱਥੇ, ਤੇ ਜੇ ਅਸੀਂ ਉੱਥੇ ਮੰਨ ਲਓ ਆ ਗਏ ਆ ਚਾਲੀ ਸਾਲ ਪਹਿਲਾਂ ਇਸ ਇਹਨਾਂ ਦੇ ਕਹਿਣ ਦੇ ਅਨੁਸਾਰ, ਤੇ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਵਾਲੀ? ਇਹ ਅੱਜ ਤੋਂ ਸਾਲ ਪਹਿਲਾਂ ਜਾਂ ਛੇ ਮਹੀਨੇ ਪਹਿਲਾਂ ਰਜਿਸਟਰੀ ਕਿਉਂ ਕਰਾਉਂਦੇ? ਇਹਦੇ ਵਿੱਚ ਸਰਦਾਰ ਦਰਬਾਰਾ ਸਿੰਘ ਜੀ ਦਾ ਬੇਟਾ ਜਿਹੜਾ ਜਸਬੀਰ ਸਿੰਘ, ਉਹਨੂੰ ਵੀ ਗਲਤ ਰਜਿਸਟਰੀ ਬਣਾਉਣ ਦੇ ਤਹਿਤ ਚਾਰ ਸੌ ਵੀਹ ਦੇ ਵਿੱਚ ਪਾਇਆ ਜਾਵੇ। ਜਿੰਨੇ ਵੀ ਲੋਕ ਆ ਇਹ ਗਲਤ ਰਜਿਸਟਰੀ ਜਿਨ੍ਹਾਂ ਨੇ ਤਿਆਰ ਕੀਤੀ ਆ, ਇਹਨਾਂ ਦੇ ਵਿੱਚ ਚਾਰ ਸੌ ਵੀਹ ਦਾ ਪਰਚਾ ਕੀਤਾ ਜਾਵੇ। ਲਗਾਤਾਰ ਜਿੰਨੇ ਸਾਨੂੰ ਤੰਗ ਕਰਦੇ ਆ, ਮੇਰੇ ਕੋਲ ਰਿਕਾਰਡਿੰਗ ਪਈ ਆ ਜੀ, ਸਰਦਾਰ ਦਰਬਾਰਾ ਸਿੰਘ ਜੀ ਦਾ ਬੇਟਾ ਜਸਬੀਰ ਸਿੰਘ ਮੈਨੂੰ ਧਮਕੀਆਂ ਲੈਂਦਾ, ਕਹਿੰਦਾ ਅਸੀਂ ਤੂੜੀ ਤੂੜੀ ਸੁੱਟ ਦੇਣੀ ਆ ਉੱਥੇ, ਡੰਗਰ ਬੰਨ੍ਹ ਦੇਣੇ ਆ। ਇਹ ਧਮਕੀਆਂ ਲਾਉਂਦਾ ਮੈਨੂੰ।
ਆਹ ਵੇਖੋ ਜੀ, ਮਾਨਯੋਗ ਅਦਾਲਤ ਦਾ ਮੇਰੇ ਕੋਲ ਪੇਪਰ ਆ, ਇਹ ਪੇਪਰ ਮੇਰੇ ਕੋਲ ਹੈਗਾ। ਤੇ ਕੱਲ ਇਹਨਾਂ ਨੇ ਬਦਮਾਸ਼ੀਆਂ ਕਰਕੇ ਮੈਨੂੰ ਅੱਜ ਰਾਤ ਕਿਸੇ ਦਾ ਫੋਨ ਆਇਆ ਵਾ, ਅੱਜ ਥੋੜੀ ਦੇਰ ਪਹਿਲਾਂ, ਵੀ ਉੱਥੇ ਕੰਧ ਕਰਨਾ ਚਾਹੁੰਦੇ ਆ। ਇਹ ਬਦਮਾਸ਼ੀਆਂ ਕਰਦੇ। ਵੇਖੋ ਵੀ ਇਹ ਬਦਮਾਸ਼ ਆ, ਮੇਰਾ ਪਾਸਟਰ ਬੰਦਾ ਆ। ਮੰਨ ਲਓ ਮੈਂ ਉਸ ਜਗ੍ਹਾ ਤੇ ਹਫਤਾ ਦਸ ਦਿਨ ਗਿਆ ਵੀ ਨਹੀਂ ਆ, ਇੱਕ ਦੋ ਦਿਨ ਗਿਆ ਵੀ ਨਹੀਂ, ਤੇ ਕੰਧ ਕਰ ਲੈਣਗੇ। ਇਹ ਬਦਮਾਸ਼ ਬਣੇ ਫਿਰਦੇ ਆ। ਜਸਬੀਰ ਸਿੰਘ, ਸੰਤੋਖ ਸਿੰਘ, ਰੋਬਿਨ, ਸੱਤਾ, ਕਰਤਾਰ ਸਿੰਘ, ਗੁੱਖੀ, ਇਹ ਬਦਮਾਸ਼ ਬਣੇ ਫਿਰਦੇ ਆ। ਇਹਨਾਂ ਦੇ ਪਰਚਾ ਕੀਤਾ ਜਾਵੇ। ਇਹ ਮੈਨੂੰ ਪਾਸਟਰ ਬੰਦੇ ਨੂੰ ਸਤਾਵ ਕਰਨ ਡਿਆ ਮੇਰਾ। ਮੈਂ ਇੱਕ ਧਾਰਮਿਕ ਬੰਦਾ, ਮੈਂ ਆਪਣੀ ਸੇਵਕਾਈ ਨੂੰ ਕਰ ਰਿਹਾ ਆ, ਨਾਲ ਮੈਂ ਕੋਰਟ ਦੇ ਵਿੱਚ ਪੇਸ਼ ਹੋਇਆ, ਨਾਲ ਇਹ ਬਦਮਾਸ਼ੀਆਂ ਕਰਦੇ ਆਂਦੇ ਕੰਧ ਕਰ ਦੇਣੀ ਹੈ। ਕਿਸ ਤਰ੍ਹਾਂ ਕਰ ਲੈਣਗੇ ਇਹ ਕੰਧ? ਕਿਰਪਾ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ।
ਤੁਹਾਨੂੰ ਥਾਣੇ ਕੋਈ ਫੋਨ ਆਇਆ ਕਿਸੇ ਦਾ ਕੋਈ?
ਨਹੀਂ ਜੀ, ਮੈਨੂੰ ਕੋਈ ਕਾਲ ਨਹੀਂ ਆਈ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਮੈਂ ਇਹ ਕਰਦਾ, ਮੈਨੂੰ ਇਨਸਾਫ ਦਿਵਾਇਆ ਜਾਵੇ ਜੀ। ਆ ਮੈਂ ਕੋਰਟ ਦੇ ਵਿੱਚ ਕੇਸ ਪਾਇਆ, ਜੇ ਇਹਨਾਂ ਦੇ ਕਾਗਜ਼ ਸਹੀ ਹੋਣਗੇ ਤੇ ਇਹ ਇਹਨਾਂ ਨੂੰ ਜਗ੍ਹਾ, ਮਾਨਯੋਗ ਜੱਜ ਸਾਹਿਬ ਇਹਨਾਂ ਨੂੰ ਜਗ੍ਹਾ ਦੇ ਦੇਣ। ਜੇ ਸਾਡੇ ਕਾਗਜ਼ ਸਹੀ ਹੋਣਗੇ ਤੇ ਮਾਨਯੋਗ ਜੱਜ ਸਾਹਿਬ ਅਦਾਲਤ ਸਾਨੂੰ ਜਗ੍ਹਾ ਦੇ ਦੇਵੇ। ਵਿੱਚ ਜਸਬੀਰ ਸਿੰਘ ਚਾਰ ਸੌ ਵੀਹ ਦਾ ਪਰਚਾ ਇਹ ਤੇ ਕੀਤਾ ਜਾਵੇ, ਜਿਹਨੇ ਗਲਤ ਕਾਗਜ਼ ਬਣਾਏ ਆ, ਇਹ ਤੇ ਚਾਰ ਸੌ ਵੀਹ ਦਾ ਪਰਚਾ ਕੀਤਾ ਜਾਵੇ। ਜਿੰਨੇ ਵੀ ਬੰਦੇ ਇਹਦੇ ਵਿੱਚ ਇਨਵੋਲਵ ਆ, ਸਭਨਾਂ ਦੇ ਉੱਪਰ ਚਾਰ ਸੌ ਵੀਹ ਦਾ ਪਰਚਾ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਕਾਗਜ਼ ਸਹੀ ਆ, ਸਾਡੇ ਨਾਂ ਤੇ ਕਾਗਜ਼ ਬੋਲਦੇ ਆ। ਇਹਨਾਂ ਨੇ ਪਲਾਟ ਦੀ ਰਜਿਸਟਰੀ ਕਰਾਈ ਆ, ਉੱਥੇ ਘਰ ਬਣਿਆ। ਆਹ ਵੇਖੋ ਉਸ ਜਗ੍ਹਾ ਤੇ ਨਕਸ਼ਾ, ਮੇਰੇ ਕੋਲ ਨਕਸ਼ਾ ਵੀ ਹੈਗਾ। ਉਥੋਂ ਮਾਨਯੋਗ ਜੱਜ ਸਾਹਿਬ ਨੇ ਅਦਾਲਤ ਦੇ ਵਿੱਚੋਂ ਉਥੋਂ ਇੰਜੀਨੀਅਰ ਸਾਹਿਬ ਭੇਜੇ, ਰੋਹਿਤ ਗੁਪਤਾ ਜੀ, ਉਹਨਾਂ ਨੇ ਨਕਸ਼ਾ ਬਣਾ ਕੇ ਦਿੱਤਾ ਆ। ਉਹਨਾਂ ਨੇ ਗਵਾਹੀ ਦੇਣੀ ਆ ਮੌਕੇ ਤੇ। ਉਹ ਘਰ ਦੇ ਵਿੱਚ ਮਿੰਤੀ ਕਰਕੇ ਗਏ ਆ, ਇੱਕ ਇੱਕ ਕਮਰੇ ਦੀ ਮਿੰਤੀ ਕਰਕੇ ਗਏ। ਉਸੇ ਇੱਕ ਬਾਥਰੂਮ ਆ ਸਰਕਾਰੀ, ਸਰਦਾਰ ਜਰਨੈਲ ਸਿੰਘ ਜੀ ਆ, ਆਦਰ ਦੇ ਯੋਗ ਸਰਪੰਚ ਰਹੇ ਆ, ਉਹਨਾਂ ਨੇ ਬਣਾਇਆ। ਮੇਰੇ ਪਿਤਾ ਜੀ ਦੇ ਖਾਤੇ ਦੇ ਵਿੱਚ ਪੈਸੇ ਆਉਂਦੇ ਰਹੇ, ਪਿਤਾ ਜੀ ਉਹਨਾਂ ਨੂੰ ਪੈਸੇ ਵਾਪਸ ਕਰਦੇ ਰਹੇ। ਖਾਤੇ ਦੇ ਵਿੱਚ ਸਰਕਾਰੀ ਪੈਸੇ ਆਉਂਦੇ ਰਹੇ, ਪਿਤਾ ਜੀ ਵਾਪਸ ਕਰਦੇ ਰਹੇ। ਤੇ ਉਹ ਫਲੈਸ਼ ਬਣੀ ਆ ਜੀ, ਉਹ ਸਾਡੇ ਨਾਂ ਬੋਲਦੀ ਆ। ਉਸ ਜਗ੍ਹਾ ਦੇ ਟੂਟੀ ਆ ਜੀ, ਉਹ ਸਾਡੇ ਨਾਂ ਬੋਲਦੀ ਹੈ, ਮੇਰੇ ਪਿਤਾ ਜੀ ਦੇ ਨਾਂ ਬੋਲਦੀ ਹੈ। ਇਹ ਸਾਡੇ ਨਾਲ ਧੱਕਾ ਹੋ ਰਿਹਾ ਜੀ, ਬਹੁਤ ਧੱਕਾ ਹੋ ਰਿਹਾ। ਇਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਪਾਇਆ ਜਾਵੇ ਜਸਬੀਰ ਸਿੰਘ ਤੇ ਜਿੰਨੇ ਵੀ ਬੰਦੇ ਆ ਇਹਦੇ ਵਿੱਚ ਇਨਵੋਲਵ।